ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਵੀਡੀਓ ਹਰ ਇੱਕ ਤੁਹਾਡੇ ਤੱਕ ਪਹਿਲਾਂ ਪਹੁੰਚੇ। ਲਾਇਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਤੁਹਾਨੂੰ ਕਰਜ਼ੇ ਤੋਂ ਵੀਡੀਓ ਬਣਾ ਰਹੇ ਹਾਂ। ਦੇਖੋ, ਕਰਜ਼ੇ ਤੋਂ ਸਾਰੇ ਲੋਕ ਬਹੁਤ ਪਰੇਸ਼ਾਨ ਨੇ। ਇੰਨੇ ਕੁ ਫੋਨ ਆਉਂਦੇ ਨੇ, ਇੰਨੀਆਂ ਕੁ ਮੇਰੀਆਂ ਧੀਆਂ ਭੈਣਾਂ, ਮੇਰੇ ਭਰਾ ਤੇ ਮੇਰੇ ਬੱਚੇ ਰੋਂਦੇ ਨੇ। ਇਹ ਵੀ ਇੱਕ ਬਹੁਤ ਵੱਡਾ ਕੋਹੜ ਲੱਗ ਜਾਂਦਾ ਸਰੀਰ ਨੂੰ ਜਦੋਂ ਅਸੀਂ ਕਿਸੇ ਦਾ ਕਰਜ਼ਾ ਦੇਣਾ ਹੁੰਦਾ। ਕਰਜ਼ਾ ਵੀ ਅਗਲਾ ਕਿਸੇ ਵਜ੍ਹਾ ਕਾਰਨ ਹੀ ਲੈਂਦਾ, ਜਦੋਂ ਕਿਸੇ ਨੂੰ ਜ਼ਰੂਰਤ ਪੈਂਦੀ ਆ ਐਮਰਜੈਂਸੀ ਦੇ ਵਿੱਚ, ਜਾਂ ਤਾਂ ਲੜਕੀ ਦਾ ਵਿਆਹ, ਜਾਂ ਫਿਰ ਕੋਈ ਬਿਮਾਰੀ ਆ ਗਈ ਘਰ ਦੇ ਵਿੱਚ, ਜਾਂ ਕਿਸੇ ਵੀ ਕਿਸਮ ਦੀ ਮਜਬੂਰੀ ਆ, ਤਾਂ ਅਗਲਾ ਕਰਜ਼ਾ ਲੈਂਦਾ। ਉਸ ਕਰਜ਼ੇ ਨੂੰ ਚੁਕਾਉਣ ਲਈ ਇਨਸਾਨ ਦੂਜਾ ਕਰਜ਼ਾ ਲੈਂਦਾ ਤੇ ਦੋ ਕਰਜ਼ੇ ਹੋ ਗਏ, ਫਿਰ ਦੋ ਨੂੰ ਚੁਕਾਉਣ ਲਈ ਹੋਰ ਕਰਜ਼ਾ ਲੈਂਦਾ, ਤੇ ਇਸੇ ਤਰ੍ਹਾਂ ਹੀ ਕਰਜ਼ੇ ਤੇ ਕਰਜ਼ਾ ਇਨਸਾਨ ਦੇ ਉੱਪਰ ਵੱਧਦਾ ਰਹਿੰਦਾ। ਦੇਖੋ, ਕੋਈ ਇਹੋ ਜਿਹੀ ਦੁਨੀਆ ਤੇ ਚੀਜ਼ ਨਹੀਂ ਹੈ ਵੀ ਕਰਜ਼ਾ ਫੂਕ ਮਾਰੀ ਤੇ ਉੱਡ ਜੂ। ਮੇਰਾ ਕਰਜ਼ਾ ਮੁਕਤ ਦਾ ਇਹੀ ਮਤਲਬ ਹੁੰਦਾ, ਜਿਹੜੀ ਤੁਹਾਡੀ ਮਿਹਨਤ ਆ, ਤੁਸੀਂ ਜਿਹੜਾ ਕੰਮ ਕਰਦੇ ਹੋ, ਕਾਰੋਬਾਰ ਕਰਦੇ ਹੋ, ਇਹ ਤੁਹਾਡਾ ਚੱਲਣ ਲੱਗ ਜਾਏਗਾ। ਘਰ ਦੇ ਵਿੱਚ ਜਿਹੜੇ ਬੇਵਜ੍ਹਾ ਪੈਸੇ ਖਰਚ ਹੁੰਦੇ ਨੇ ਉਹ ਰੁਕ ਜਾਣਗੇ, ਜਿਵੇਂ ਬਿਮਾਰੀ ਤੇ ਲਾ ਲਓ, ਮੁਕੱਦਮੇ ਤੇ ਲਾ ਲਓ, ਜਾਂ ਅਚਾਨਕ ਕੋਈ ਚੀਜ਼ ਮਸ਼ੀਨਰੀ ਖਰਾਬ ਹੋ ਜਾਣੀ, ਜਾਂ ਤੁਹਾਡੇ ਰੁਕੇ ਹੋਏ ਕੰਮ ਨੇ ਉਹ ਚੱਲਣ ਲੱਗ ਜਾਣਗੇ। ਤੁਹਾਡੀ ਚਾਹੇ ਨੌਕਰੀ ਆ, ਉਹਦੀ ਪੇਮੈਂਟ ਵੱਧ ਜੂਗੀ, ਤੁਹਾਡੀ ਇਨਕਮ ਵੱਧ ਜੂਗੀ। ਇਹਦੇ ਨਾਲ ਹੀ ਜਦੋਂ ਪੈਸਾ ਵਧਣਾ ਸ਼ੁਰੂ ਹੋ ਜਾਂਦਾ ਤਾਂ ਕਰਜ਼ਾ ਵੀ ਲਹਿਣਾ ਸ਼ੁਰੂ ਹੋ ਜਾਂਦਾ। ਜਦੋਂ ਇਨਕਮ ਘੱਟ ਜਾਂਦੀ ਹੈ ਤੇ ਕਰਜ਼ਾ ਵੱਧ ਜਾਂਦਾ, ਫਿਰ ਇਨਸਾਨ ਸਮਝ ਲਓ ਵੀ ਆਤਮ ਹੱਤਿਆ ਲਈ ਤੁਰਦਾ ਵੀ ਮੈਂ ਆਤਮ। ਮੇਰੇ ਕੋਲੇ ਆਉਂਦੇ ਨੇ ਫੋਨ, ਅਸੀਂ ਤਾਂ ਜੀ ਫਾਹਾ ਲੈ ਕੇ ਮਰ ਜਾਣਾ ਜੀ। ਅਸੀਂ ਤਾਂ ਇੱਕ ਕੁੜੀ ਦਾ ਕੱਲ੍ਹ ਫੋਨ ਆਇਆ। ਦੇਖੋ, ਕੁਦਰਤ ਦੀ ਖੇਡ, ਮੈਂ ਕਿਹਾ ਹੋਇਆ ਵੀ ਮੈਂ ਫੋਨ ਨਹੀਂ ਚੁੱਕਾਂਗੀ, ਮੈਂ ਤੁਸੀਂ ਮੈਨੂੰ ਬੋਲ ਕੇ ਮੈਸੇਜ ਛੱਡ ਦਿਓ ਵੀ ਮੈਂ ਤੁਹਾਡੇ ਨਾਲ ਗੱਲ ਕਰ ਲਿਆ ਕਰਾਂਗੀ ਜਦੋਂ ਮੇਰਾ ਟਾਈਮ ਲੱਗੂਗਾ। ਇਹ ਨਹੀਂ ਵੀ ਤੁਸੀਂ ਮੈਸੇਜ ਕੀਤਾ, ਹੋ ਸਕਦਾ ਤਿੰਨ ਦਿਨ ਲੱਗ ਜਾਣ, ਚਾਰ ਦਿਨ ਲੱਗ ਜਾਣ, ਹੈ ਕਿ ਨਹੀਂ? ਹੁਣ ਮੈਂ ਵੀ ਕਬੀਲਦਾਰ ਨਹੀਂ, ਮੈਂ ਵੀ ਕਿਤੇ ਸੌ ਪਾਸੇ ਜਾਣਾ ਆਉਣਾ ਵੀ ਹੁੰਦਾ ਤੇ ਤੁਹਾਨੂੰ ਪਤਾ ਹੋਰ ਵੀ ਘਰੇਲੂ ਕੰਮ ਬਹੁਤ ਹੁੰਦੇ ਨੇ ਇਨਸਾਨ ਨੂੰ, ਹੈ ਕਿ ਨਹੀਂ? ਤੇ ਕਈ ਵਾਰੀ ਕੋਈ ਰਿਸ਼ਤੇਦਾਰ ਆ ਗਿਆ, ਕਈ ਵਾਰੀ ਆਪਾਂ ਨੂੰ ਜਾਣਾ ਪੈ ਗਿਆ ਕਿਤੇ, ਇਹ ਤਾਂ ਆਪਾਂ ਸਾਰਿਆਂ ਨੂੰ ਪਤਾ। ਕਈ ਵਾਰੀ ਕਿਸੇ ਦੁੱਖ ਦੇ ਸੁੱਖ ਦੇ 'ਚ ਵੀ ਜਾਣਾ ਪੈਂਦਾ, ਗਮੀ ਸ਼ਾਦੀ ਵਿਆਹ ਸਾਰੇ ਕਿਤੇ ਜਾਣਾ ਪੈਂਦਾ। ਇੰਨਾ ਕੁ ਤਾਂ ਆਪਾਂ ਸਾਰੇ ਸਮਝਦੇ, ਸਾਰੇ ਆਪਾਂ ਕਬੀਲਦਾਰ ਹਾਂ। ਤੇ ਉਹਦੇ ਵਿੱਚ ਕੀ ਹੁੰਦਾ, ਜਦੋਂ ਉਹ ਮੇਰੇ ਮੈਂ ਫੋਨ ਉਠਾਉਂਦੀ ਨਹੀਂ ਛੇਤੀ ਛੇਤੀ, ਤੁਹਾਨੂੰ ਸਾਰਿਆਂ ਨੂੰ ਪਤਾ। ਤਿੰਨ ਦਿਨ ਹੋ ਗਏ, ਇੱਕ ਚੀਜ਼ ਮੈਂ ਦੇਖੀ ਆ, ਟੇਬਲ ਤੇ ਫੋਨ ਪਿਆ ਔਨ ਹੋ ਗਿਆ।
ਜਦ ਔਨ ਹੋਇਆ ਤਾਂ ਮੈਨੂੰ ਚੱਕਣਾ ਪਿਆ। ਮੈਂ ਕਿਹਾ ਵੀ ਇਹ ਤਾਂ ਰੱਬ ਨੇ ਔਨ ਕਰਤਾ, ਜੇ ਸੇਵਾ ਲਾਈ ਤਾਂ ਸੇਵਾ ਨਿਭਾਉਣੀ ਵੀ ਪੈਂਦੀ ਆ। ਜਦੋਂ ਮੈਂ ਫੋਨ ਚੱਕਿਆ ਤਾਂ ਕੁੜੀ ਬਹੁਤ ਦੁਖਿਆਰੀ, ਉਹ ਕਹਿੰਦੀ ਮੈਂ ਤਿੰਨ ਵਾਰੀ ਆਂਟੀ ਜ਼ਹਿਰ ਪੀ ਲਈ, ਇੰਨਾ ਕਰਜ਼ਾ, ਬਹੁਤ ਕੁਝ ਦੱਸਿਆ ਉਹਨੇ ਮੈਨੂੰ। ਜਾਣੀ ਠੀਕ ਆ, ਜਾਣੀ ਇੰਨਾ ਦੁਖੀ ਇਨਸਾਨ ਮੈਂ ਕਹਿੰਦੀ ਕੋਈ ਦੁਨੀਆ 'ਤੇ ਪਰਮਾਤਮਾ ਸਾਰਿਆਂ ਨੂੰ ਸੁਖੀ ਰੱਖੇ, ਕੋਈ ਨਾ ਹੋਵੇ। ਮੈਂ ਇਹੀ ਕਹਿੰਦੀ ਵੀ ਇੰਨਾ ਦੁਖੀ ਇਨਸਾਨ ਦੁਨੀਆ 'ਤੇ ਨਾ ਹੋਵੇ, ਮਾਲਕ ਨੂੰ ਸਾਰੇ ਪਾਸੇ ਤੋਂ ਸੁਖੀ ਕਰੇ ਉਸ ਬੱਚੀ ਨੂੰ। ਅਤੇ ਇੱਕ ਪਰਸੋਂ ਫੋਨ ਆਇਆ, ਉਹ ਵੀ ਇੱਕਣੀ ਟੇਬਲ 'ਤੇ ਫੋਨ ਪਿਆ ਸੀ ਉੱਧਰ ਲੌਬੀ ਦੇ ਵਿੱਚ, ਅਤੇ ਫੋਨ ਔਨ ਹੋ ਗਿਆ। ਜਦੋਂ ਔਨ ਹੋ ਗਿਆ ਮੈਂ ਚੱਕਿਆ, ਮੈਂ ਕਿਹਾ ਵੀ ਫੋਨ ਤਾਂ ਆਪਣੇ ਆਪ ਹੀ ਔਨ ਹੋ ਗਿਆ। ਮੈਨੂੰ ਸ਼ੱਕ ਉੱਦਣ ਇਹ ਸੀ ਵੀ ਹੋ ਸਕਦਾ ਵੀ ਇਹਨੇ ਮੈਨੂੰ ਦੂਰੋਂ ਖਿੱਚ ਲਿਆ ਮੇਰਾ ਹੱਥ ਨੂੰ ਅਤੇ ਇਹ ਔਨ ਹੋ ਗਿਆ, ਪਰ ਨਹੀਂ, ਕੁਝ ਪਰਮਾਤਮਾ ਦੀ ਰਜ਼ਾ ਹੈਗੀ ਆ, ਜਿਨ੍ਹਾਂ ਨਾਲ ਉਹਨੇ ਗੱਲ ਕਰਵਾਉਣੀ ਆ ਤਾਂ ਫੋਨ we on ਹੋ ਜਾਂਦਾ। ਅਗਰ ਜਿਹਦੇ ਨਾਲ ਨਹੀਂ ਗੱਲ ਕਰਵਾਉਣੀ, ਮੈਂ ਇਹ ਵੀ ਦੇਖ ਲਿਆ, ਮੈਂ ਫੋਨ ਲਾਉਂਦੀ ਹਾਂ ਅਤੇ ਅਗਲਾ ਚੱਕਦਾ ਹੀ ਹੈ ਨਹੀਂ ਗਾ। ਦੇਖੋ, ਜੇ ਮੈਂ ਲਾਉਂਦੀ ਹਾਂ ਫੋਨ ਤਾਂ ਅਗਲੇ ਦੀ ਆਵਾਜ਼ ਨਹੀਂ ਆਉਂਦੀ ਮੇਰੇ ਤੱਕ। ਇਹ ਵੀ ਕੋਈ ਮਾਲਕ ਦੀ ਕਰੋਪੀ ਹੈ। ਹੁਣ ਮੈਂ ਵੀਡੀਓ ਪਾਉਣੀ, ਦੇਖੋ ਕਿੰਨੇ ਲੋਕਾਂ ਦੇ ਫਟਾਫਟ ਕੰਮ ਬਣ ਰਹੇ ਨੇ। ਇੱਕ ਕੁੜੀ ਦਾ ਮੈਨੂੰ ਅੱਧੇ ਘੰਟੇ ਬਾਅਦ ਫੋਨ ਆਇਆ ਸੀ, ਉਹਨਾਂ ਨੇ ਕਾਰ ਵਾਸਤੇ ਲੋਨ ਦੀ ਫਾਈਲ ਲਾਈ ਸੀ। ਉਹਨਾਂ ਕੋਲੋਂ ਜਿਨ੍ਹਾਂ ਤੋਂ ਦਫ਼ਤਰ ਤੋਂ ਉਹਨਾਂ ਨੇ ਲੋਨ ਕਰਵਾਇਆ ਸੀ, ਉਹ ਉਹਨਾਂ ਦੇ ਸਾਰੇ ਕਾਗਜ਼ਾਤਾਂ ਦੇ ਸਾਈਨ ਕਰਵਾ ਕੇ ਲੈ ਗਏ ਸੀ। ਉਹ ਡਰ ਗਏ ਸੀ। ਮੈਂ ਕਿਹਾ ਵੀ ਵੀ ਇਹ ਇੰਨੀ ਕੁ ਤਾਂ ਇਹਨਾਂ ਨੇ ਕਰਨੀ ਹੁੰਦੀ ਆ, ਤੁਸੀਂ ਰਹਿਣ ਦਿਓ, ਕਰਵਾ ਲਓ। ਪਰ ਉਹ ਡਰ ਗਈ ਕਿ ਕੁੜੀ ਦੇ ਨਾ ਤਾਂ ਮਾਂ ਸੀ ਨਾ ਪਿਓ ਸੀ, ਇੱਕ ਭਰਾ ਸੀ ਅਤੇ ਇੱਕ ਭੈਣ ਸੀ। ਕਹਿੰਦੀ ਨਹੀਂ ਆਂਟੀ ਵੀ ਸਾਨੂੰ ਤਾਂ ਕੋਈ ਇਹੋ ਜਿਹਾ ਹੀਲਾ ਦੱਸੋ ਜਿਹੜਾ ਸਾਡਾ ਇਹਦੇ ਕੋਲੋਂ ਛੁਟਕਾਰਾ ਹੋ ਜਾਵੇ। ਮੈਂ ਉਹਨੂੰ ਦੋ ਅੱਖਰ ਦੱਸੇ, ਆਪਾਂ ਕਹਿੰਦੇ ਨਾ ਅੱਖਰ, ਅੱਖਰਾਂ ਵਿੱਚ ਬੜੀ ਪਾਵਰ ਆ। ਮੈਂ ਕਿਹਾ ਵੀ ਕਰ ਲਾ ਬੈਠ ਕੇ, ਲਾ ਦੇ ਪੌਣਾ ਘੰਟਾ, ਘੰਟਾ ਲਾ ਦੇ। ਉਹ ਕੁੜੀ ਨੇ ਕੀਤਾ, ਕਰਨ ਤੋਂ ਅੱਧਾ ਘੰਟੇ ਬਾਅਦ ਕੁੜੀ ਕਹਿੰਦੀ ਸਾਡੇ ਘਰੇ ਆਪਣੇ ਆਪ ਆ ਗਏ, ਕਾਗਜ਼ ਵਾਪਸ ਕਰ ਗਏ। ਕਹਿੰਦੀ ਸਾਡੇ ਜਿਹੜੇ ਅਸੀਂ ਕਹਿੰਦੇ ਸੀ, ਕਹਿੰਦੀ ਕਹਿ ਅਸੀਂ ਕਿਹਾ ਵੀ ਅਸੀਂ ਤਾਂ ਕਾਗਜ਼ ਵਾਪਸ ਲੈਣੇ ਨੇ। ਕਹਿੰਦੀ ਉਹ ਕਹਿੰਦੇ ਨੇ ਚੱਕੋ ਪੈਂਤੀ ਹਜ਼ਾਰ ਰੁਪਈਆ, ਆਹ ਚੱਕੋ ਆਪਦੇ ਕਾਗਜ਼। ਉਹਦਾ ਜਦ ਹੀ ਮੈਨੂੰ ਫੋਨ ਆਇਆ, ਕਹਿੰਦੀ ਆਂਟੀ ਵੀ ਮੈਂ ਕਰਨ ਤੋਂ ਅੱਧੇ ਘੰਟੇ ਬਾਅਦ ਸਾਡੇ ਘਰ ਵਿੱਚ ਸ਼ਾਂਤੀ ਹੋ ਗਈ। ਕਹਿੰਦੀ ਅਸੀਂ ਤਾਂ ਰੋਂਦੇ ਫਿਰਦੇ ਸੀ ਵੀ ਇਹ ਸਾਡੇ ਨਾਲ ਕੀ ਨਵਾਂ ਸਿਆਪਾ ਹੋ ਗਿਆ। ਕਹਿੰਦੀ ਸਾਰੇ ਕਾਸੇ ਸਾਡੇ ਘਰ 'ਤੇ ਵੀ ਸਾਡੀ ਹਰ ਇੱਕ ਚੀਜ਼ 'ਤੇ ਸਾਈਨ ਕਰਵਾ ਕੇ ਲੈ ਗਏ ਸੀ। ਚਲੋ ਉਹ ਤਾਂ ਹੋਈ ਬੀਤੀ ਗੱਲ। ਦੇਖੋ ਕਰਨਾ ਪਰਮਾਤਮਾ ਨੇ ਹੁੰਦਾ, ਜਿਹਦੇ ਕਰਮਾਂ ਦੇ ਵਿੱਚ ਲਿਖਿਆ ਹੁੰਦਾ, ਜਿਹੜੇ ਜਿਨ੍ਹਾਂ ਨੇ ਹੁਣ ਇਹ ਸੋਚ ਲਓ ਵੀ ਆਪਾਂ ਮਹਾਂਪੁਰਸ਼ ਕੋਲ ਜਾਂਦੇ, ਕਿੱਡੇ ਮਹਾਂਪੁਰਸ਼ ਹੋਵੇ ਚਾਹੇ, ਉਹਦੇ ਕੋਲ ਵੀ ਸਾਰਿਆਂ ਦੇ ਕੰਮ ਨਹੀਂ ਬਣਦੇ। ਉਹਨਾਂ ਕਿਹਦੇ ਬਣਦੇ ਨੇ? ਜਿਹੜਾ ਉਹਨਾਂ ਦੇ ਨਾਲ ਪਿਛਲੇ ਜਨਮ ਦੇ ਵਿੱਚ ਜੁੜਿਆ ਹੁੰਦਾ, ਕੋਈ ਨਾ ਕੋਈ ਉਹਨਾਂ ਦਾ ਸੰਬੰਧ ਹੁੰਦਾ, ਕਿਤੇ ਨਾ ਕਿਤੇ ਉਸ ਮਹਾਂਪੁਰਸ਼ ਦੀ ਉਸ ਇਨਸਾਨ ਨੇ ਸੇਵਾ ਕੀਤੀ ਹੁੰਦੀ, ਉਹ ਸੇਵਾ ਦਾ ਫਲ ਉਸ ਮਹਾਂਪੁਰਸ਼ ਕੋਲੋਂ ਹੀ ਮਿਲਣਾ।
ਜਿੰਨਾ ਮਰਜ਼ੀ ਕਿਤੇ ਫਿਰੀ ਜਾਵੇ, ਹੈ ਕਿ ਨਹੀਂ? ਇਵੇਂ ਹੀ ਹੁੰਦਾ ਹਰ ਇੱਕ ਚੀਜ਼ ਦਾ, ਸਾਨੂੰ ਇਹ ਸਮਝਣ ਦੀ ਪਹਿਲਾਂ ਤਾਂ ਲੋੜ ਆ। ਹੁਣ ਤੁਹਾਨੂੰ ਦੱਸਣ ਲੱਗੀ ਹਾਂ, ਆਪਾਂ ਉਸ ਗੱਲ ਤੇ ਆਉਣਾ ਜਿਹੜੀ ਗੱਲ ਆਪਾਂ ਨੂੰ ਜ਼ਰੂਰੀ ਆ। ਦੇਖੋ, ਕਰਜ਼ਾ ਲਹੂ ਧੀਰਜ ਭਾਵਨਾ, ਕੰਮ ਕਰੋ, ਮਿਹਨਤ ਕਰੋ, ਪੈਸਾ ਫਜ਼ੂਲ ਨਾ ਖਰਚੋ, ਜਿੱਥੇ ਸਰਦਾ ਉੱਥੇ ਸਾਰੋ। ਹੁਣ ਤੁਸੀਂ ਕੀ ਕਰਨਾ, ਇੱਕ ਮਿੱਟੀ ਦਾ ਕੁੱਜਾ ਲੈਣਾ, ਚਾਹੇ ਕੁੱਜੀ ਲੈ ਲਓ ਚਾਹੇ ਕੁੱਜਾ, ਜਿਹਦੇ ਵਿੱਚ ਆਂਡਾ ਪੂਰਾ ਪੈ ਜਾਵੇ। ਉਸ ਆਂਡੇ ਨੂੰ ਤੁਸੀਂ ਥੋੜ੍ਹਾ ਜਿਹਾ ਤੇੜ ਲਿਆ ਦੇਣੀ ਆ, ਥੋੜ੍ਹੀ ਜਿਹੀ। ਹੁਣ ਉੱਤੇ ਤੇ ਤੁਸੀਂ ਕੁੱਜੇ ਦੇ ਵਿੱਚ ਆਂਡਾ ਪਾ ਦੇਣਾ, ਆਂਡਾ ਪਾ ਕੇ ਥੋੜ੍ਹਾ ਜਿਹਾ ਆਟਾ ਪਾ ਦੇਣਾ ਕਣਕ ਦਾ, ਥੋੜ੍ਹਾ ਜਿਹਾ ਮਿੱਠਾ, ਦੇਸੀ ਘਿਓ ਮਾੜਾ ਜਿਹਾ ਨਾ ਮਾਮੂਲੀ। ਤੁਸੀਂ ਇਸ ਕੁੱਜੇ ਦੀ ਜਿਹੜੀ ਠੂਠੀ ਆ ਉੱਤੇ ਠੂਠੀ ਦੇ ਦੇਣੀ ਆ। ਠੂਠੀ ਨੂੰ ਤੁਸੀਂ ਆਟੇ ਦੇ ਨਾਲ ਉਹ ਕਰ ਦੇਣਾ, ਢੱਕ ਦੇਣਾ ਉੱਤੋਂ ਆਟੇ ਦੇ ਨਾਲ, ਮਤਲਬ ਠੂਠੀ, ਚਾਹੇ ਕੋਈ ਅੱਜ ਕੱਲ੍ਹ ਤਾਂ ਚੇਪੀਆਂ ਵਗੈਰਾ ਬਹੁਤ ਕੁਝ ਆ ਰਿਹਾ, ਠੂਠੀ ਨੂੰ ਕੋਈ ਕਾਂ ਵਗੈਰਾ ਲਾਹ ਨਾ ਦੇਵੇ। ਹੁਣ ਜਿਹੜਾ ਕੁੱਜਾ, ਚਾਹੇ ਤਾਂ ਉਹਦੇ ਵਿੱਚ ਪਹਿਲਾਂ ਗਲੀ ਕੱਢ ਲਓ ਬਰਮੇ ਨਾਲ ਜਾਂ ਪੇਚਕਸ ਨਾਲ, ਬੜੀ ਸੌਖੀ ਨਿਕਲ ਜਾਂਦੀ ਹੈ, ਪੇਚਕਸ ਘੁਮਾ ਕੇ ਵੀ ਐ ਨਿਕਲ ਜਾਂਦੀ ਹੈ। ਉਹਦੇ ਵਿੱਚ ਗਲੀ ਕੱਢ ਲਓ। ਹੁਣ ਇਹਨੂੰ ਕੁੱਜੇ ਨੂੰ ਤੁਸੀਂ ਆਪਣੀ ਛੱਤ ਉੱਤੇ ਰੱਖੋ, ਉੱਥੇ ਕੀੜੀਆਂ ਆਉਣਗੀਆਂ ਕਾਲੇ ਰੰਗ ਦੀਆਂ। ਜਦੋਂ ਤੁਹਾਡੇ ਘਰੇ ਕਾਲੇ ਰੰਗ ਦੀਆਂ ਕੀੜੀਆਂ ਆਉਣ ਲੱਗੀਆਂ, ਤੁਹਾਡੇ ਘਰੇ ਧਨ ਆਉਣਾ ਸ਼ੁਰੂ ਹੋ ਜਾਊਗਾ। ਉਹ ਜਿਹੜਾ ਇਹਦੇ ਵਿੱਚ ਆਂਡਾ, ਉਹ ਸਾਰਾ ਕੀੜੀਆਂ ਹੌਲੀ ਹੌਲੀ ਖਾ ਕੇ ਇਹਨੂੰ ਖਾਲੀ ਕਰ ਦੇਣਗੀਆਂ। ਜਿਵੇਂ ਜਿਵੇਂ ਕੀੜੀਆਂ ਆਉਣਗੀਆਂ, ਉਵੇਂ ਉਵੇਂ ਤੁਹਾਡੇ ਕੋਲੇ ਰਸਤੇ ਖੁੱਲ੍ਹਦੇ ਜਾਣਗੇ, ਕਰਜ਼ਾ ਲੈਣ ਦੇ ਰਾਹ ਖੁੱਲ੍ਹ ਜਾਣਗੇ। ਕੋਈ ਕਰਜ਼ਾ ਇਹੋ ਜਿਹੀ ਚੀਜ਼ ਨਹੀਂ ਹੁੰਦੀ, ਉਹ ਹੁੰਦਾ ਹੈਗੇ ਨੇ ਐਮਰਜੈਂਸੀ ਨੰਬਰ, ਉਹ ਉਦੋਂ ਨੂੰ ਉਹ ਵੀ ਵੀ ਕੀ ਪਤਾ ਕਿਹੜੇ ਇਨਸਾਨ 'ਤੇ ਕੰਮ ਕਰ ਰਹੇ ਨੇ। ਇਹ ਜਿਹੜਾ ਹੈਗਾ ਇਹਦਾ ਹੌਲੀ ਹੌਲੀ ਕਰਨਾ ਕਰੂ ਸਾਰਿਆਂ 'ਤੇ ਕੰਮ। ਜਿਹੜਾ ਮੈਂ ਤੁਰਤ ਪਰ ਕਹਿੰਦੀ ਹੁੰਦੀ ਹਾਂ, ਉਹ ਕਰਦਾ ਹੁੰਦਾ ਇੱਕ ਦੋ 'ਤੇ ਕੰਮ, ਬਾਹਲੀ ਹੱਦ ਪੰਜ ਬੰਦਿਆਂ 'ਤੇ। ਜਿਹੜਾ ਨੰਬਰ ਲਿਖਿਆ ਉਹ ਐਮਰਜੈਂਸੀ ਦੇ ਵਿੱਚ ਆ, ਜਿਵੇਂ ਕੋਈ ਬਿਮਾਰ ਪਿਆ ਪੈਸੇ ਨਹੀਂ ਮਿਲ ਰਹੇ, ਜਿਵੇਂ ਕੋਈ ਸਮਝ ਲਓ ਇਨਸਾਨ ਗੱਡੀ ਖਰਾਬ ਹੋ ਗਈ, ਜਾਂ ਤੁਹਾਡੀ ਆ ਕੇ ਗਾਲੀ ਗਲੋਚ ਕੱਢ ਰਿਹਾ, ਮਾਂ ਭੈਣ ਕਰ ਰਿਹਾ ਕੋਈ ਜਿਹਦਾ ਤੁਸੀਂ ਕਰਜ਼ਾ ਦੇਣਾ, ਉਦੋਂ ਕ ਉਹ ਤੁਹਾਡਾ ਜਿਹੜਾ ਮਨ ਆ ਉਸ ਅਕਾਲ ਪੁਰਖ ਨਾਲ ਜੁੜਿਆ ਹੁੰਦਾ, ਕਿ ਉਹ ਆਪਣੇ ਅੰਦਰੋਂ ਇੱਕ ਤੜਫਣ, ਇੱਕ ਤੜਫ ਹੁੰਦੀ ਆ, ਤੜਫ ਵੱਧ ਜਾਂਦੀ ਹੈ ਇਨਸਾਨ ਦੀ। ਜਦੋਂ ਕੋਈ ਬਿਮਾਰ ਪਿਆ ਹੁੰਦਾ ਉਦੋਂ ਵੀ ਉਹ ਤੜਫ ਵੱਧ ਜਾਂਦੀ ਹੈ ਇਨਸਾਨ ਦੀ, ਫਿਰ ਪੁਕਾਰ ਸੁਣਦਾ ਪਰਮਾਤਮਾ। ਹੁਣ ਇਹ ਕੀੜੀਆਂ ਉਹਨੂੰ ਖਾ ਕੇ ਖਾਲੀ ਕਰ ਦੇਣਗੀਆਂ। ਜਦ ਤੁਹਾਨੂੰ ਪਤਾ ਲੱਗੂ ਵੀ ਇਹ ਖਾਲੀ ਹੋ ਗਿਆ, ਉਹਦੀ ਆਵਾਜ਼ ਆਊ ਟਣ ਟਣ, ਖੜਕਾ ਕਰਨਾ ਸ਼ੁਰੂ ਹੋ ਜਾਊ। ਇਹ ਘੱਟੋ ਘੱਟ ਦੋ ਮਹੀਨੇ ਵੀ ਲੱਗ ਸਕਦੇ ਨੇ, ਤਿੰਨ ਮਹੀਨੇ ਵੀ ਲੱਗ ਸਕਦੇ ਨੇ, ਪਤਾ ਨਹੀਂ ਕਿੰਨਾ ਚਿਰ 'ਚ ਉਹ ਖਾਣਗੇ, ਕਦੋਂ ਉਹ ਤੁਹਾਡੇ ਕੋਠੇ ਤੇ ਆਉਣਗੀਆਂ। ਪਰ ਇੰਨਾ ਕੁ ਖਿਆਲ ਰੱਖਿਓ, ਉਹ ਜਿਹੜੀ ਗਲੀ ਆ ਉਹ ਬਹੁਤ ਬਰੀਕ ਹੋਵੇ, ਜ਼ਿਆਦਾ ਵੱਡੀ ਨਾ ਹੋਵੇ, ਉਹਦੇ ਵਿੱਚ ਕੋਈ ਕੌਂ ਵਗੈਰਾ ਜਾਂ ਕੋਈ ਹੋਰ ਪੰਛੀ ਠੂੰਹ ਨਾ ਪਾਵੇ। ਸਮਝ ਗਏ ਨਾ? ਜਿੰਨਾ ਕੁ ਸੂਏ ਦਾ ਮੂੰਹ ਹੁੰਦਾ ਓਨੀ ਉਹ ਗਲੀ ਹੋਵੇ। ਜਦੋਂ ਤੁਹਾਨੂੰ ਇਹਦੀ ਫੇਰ ਆਵਾਜ਼ ਉਹ ਟਣਕ ਟਣਕ ਕਰਦੇ ਦੀ, ਤਾਂ ਤੁਸੀਂ ਇਸੇ ਤਰ੍ਹਾਂ ਦੁਬਾਰੇ ਫੇਰ ਕਰ ਸਕਦੇ ਹੋ। ਹੁਣ ਤੁਸੀਂ ਪੁੱਛੋਗੇ ਜੀ ਦਿਨ ਕਿਹੜਾ? ਦਿਨ ਭਾਈ ਸ਼ਨੀਵਾਰ, ਟਾਈਮ ਜਿਹੜਾ ਮਰਜ਼ੀ ਹੋਵੇ, ਤਿਥ ਜਿਹੜੀ ਮਰਜ਼ੀ ਹੋਵੇ, ਕੋਈ ਮਤਲਬ ਨਹੀਂ। ਇੰਨੇ ਇੰਨੇ ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਹੋ ਰਹੇ ਨੇ। ਦੇਖੋ, ਫੇਸਬੁੱਕ ਤੇ ਮੈਂ ਇਹੋ ਜਿਹਾ ਵੀਡੀਓ ਨਹੀਂ ਪਾ ਸਕਦੀ, ਕਿਉਂ ਕਿ ਉੱਥੇ ਮੈਂ ਇੰਨਾ ਨਹੀਂ ਸਮਝਾ ਸਕਦੀ, ਕਿਉਂ ਇਹੋ ਜਿਹੀਆਂ ਵੀਡੀਓ ਨੂੰ ਸਮਝਾਉਣ ਨੂੰ ਟਾਈਮ ਲੱਗਦਾ। ਜੇ ਹੁਣ ਡਾਕਟਰ ਦਵਾਈ ਦੇ ਕੇ ਤੁਹਾਨੂੰ ਤੋਰ ਦੇਵੇ, ਭਾਵੇਂ ਚਾਹੇ ਤੁਹਾਡੀ ਬਿਮਾਰੀ ਛੋਟੀ ਹੈ ਚਾਹੇ ਵੱਡੀ ਹੈ, ਜੇ ਤੁਹਾਨੂੰ ਉਹਨੇ ਤਿੰਨ ਗੋਲੀਆਂ ਲਾਤੀਆਂ, ਤੁਸੀਂ ਸੋਚੋਗੇ ਹੱਥ ਤੇ ਰੱਖ ਕੇ, ਜੇ ਤੁਹਾਨੂੰ ਡਾਕਟਰ ਨੇ ਸਮਝਾਏ ਨਹੀਂ ਇਹ ਗੋਲੀ ਕਿਹੜੇ ਟਾਈਮ ਲੈਣੀ ਆ ਤੇ ਇਹ ਗੋਲੀ ਕਿਹੜੇ ਟਾਈਮ ਲੈਣੀ ਆ, ਜਾਂ ਫਿਰ ਤੁਸੀਂ ਡਾਕਟਰ ਦੀ ਸਮਝਿਆ ਹੀ ਨਹੀਂ, ਜੇ ਤੁਹਾਨੂੰ ਡਾਕਟਰ ਸਮਝਾ ਰਿਹਾ ਤੁਸੀਂ ਧਿਆਨ ਹੀ ਨਹੀਂ ਦਿੱਤਾ। ਉਹੀ ਗੱਲ ਇਸ ਵੀਡੀਓ ਦੀ ਆ, ਧਿਆਨ ਨਾਲ ਸੁਣੋਗੇ ਸੁੱਖ ਪਾਵੋਗੇ। ਜਿੰਨਾ ਇਸ ਵੀਡੀਓ ਨੂੰ ਵਾਰ-ਵਾਰ ਸੁਣੋਗੇ ਓਨਾ ਤੁਹਾਨੂੰ ਨਵਾਂ ਰਿਜ਼ਲਟ ਮਿਲੂਗਾ। ਇਹ ਵੀ ਤੁਸੀਂ ਤਜਰਬਾ ਕਰਕੇ ਦੇਖ ਲਓ। ਕਿਸੇ ਨੂੰ ਅਗਰ ਡਾਊਟ ਆ ਵੀ ਜਿਹੜੀ ਇਹ ਆਂਟੀ ਆ, ਕੋਈ ਬੇਬੇ ਆਂਟੀ ਜੋ ਵੀ ਕਹਿੰਦੇ, ਕਈ ਮੰਮੀ ਵੀ ਕਹਿੰਦੇ ਨੇ ਵਿੱਚ, ਸਤਿਕਾਰ ਅਗਲੇ ਦਾ ਆਪੋ ਆਪਦਾ ਵਾ। ਦੇਖੋ, ਉਹ ਮੇਰੀ ਵੀਡੀਓ ਫੇਸਬੁੱਕ ਤੇ ਮੈਂ ਮੇਰੇ ਪੇਜ ਦੋ ਬਣਾਏ ਨੇ, ਇੱਕ Sehaljot-Somal ਤੇ ਦੂਜਾ ਹੈਗਾ ਮੇਰਾ ਸਵਰਾਜ ਅੱਠ ਸੌ ਪਚਵੰਜਾ। ਉੱਥੇ ਮੈਂ ਡੇਲੀ ਸ਼ਾਰਟ ਲਾਉਣੀ ਆ ਕਿ ਇੰਨੇ ਸ਼ਾਰਟ ਮੈਂ ਲਾ ਨਹੀਂ ਸਕਦੀ ਜਿੰਨੇ ਮਾਲਕ ਦੀ ਕਿਰਪਾ ਨਾਲ ਮੇਰੇ ਕੋਲੇ ਆ ਰਹੇ ਨੇ। ਤੇ ਉੱਥੇ ਜਾ ਕੇ ਤੁਸੀਂ ਸ਼ਾਰਟ ਚੈੱਕ ਕਰ ਸਕਦੇ ਹੋ, ਮੇਰੇ ਸਟੇਟਸ ਵੀ ਲਾਉਣੀ ਆ ਤੇ ਸ਼ਾਰਟ ਵੀ ਲਾਉਣੀ ਆ। ਪਹਿਲਾਂ ਮੈਂ ਇਕੱਲੇ ਸਟੇਟਸ ਲਾਉਂਦੀ ਸੀ, ਫਿਰ ਮੈਂ ਸ਼ਾਰਟ ਲਾਉਣੇ ਸ਼ੁਰੂ ਕੀਤੇ ਵੀ ਕਈ ਵਾਰੀ ਬੰਦਾ ਦੇਖ ਕੇ ਹੀ ਕਰ ਲੈਂਦਾ। ਕਈਆਂ ਨੇ ਮੈਨੂੰ ਦੱਸਿਆ ਸੀ ਜੀ ਸਟੇਟਸ ਦੇਖਿਆ ਸੀ ਅਸੀਂ ਸਟੇਟਸ ਤੋਂ ਹੀ ਕੀਤਾ, ਸਾਡਾ ਭਲਾ ਹੋ ਗਿਆ। ਉਹ ਕਰਕੇ ਫਿਰ ਮੈਂ ਸ਼ਾਰਟ ਲਾਉਣ ਲੱਗੀ ਹਾਂ ਵੀ ਕਈ ਵਾਰੀ ਮੇਰੇ ਤੋਂ ਵੀਡੀਓ ਦੁਬਾਰਾ ਨਹੀਂ ਬਣਦੀ ਤੇ ਅਗਲਾ ਉਹ ਦੇਖਦਾ ਤੇ ਦੇਖ ਕੇ ਕਰ ਲੈਂਦਾ, ਮਾਲਕ ਨੇ ਭਲਾ ਕਰਨਾ। ਅੱਛਾ ਜੀ।